ਮੋਟਰਸਾਈਕਲ ਤਾਂ ਠੀਕ ਹੈ ਯਾਰ, ਹਨਾ?
ਵੱਜਣਾ ਥੱਲੇ ਉਹਦਾ।
ਓਏ ਹੋਏ, ਇਹ ਮੋਟਰਸਾਈਕਲ ਲੈ ਗਏ, ਬਸ ਹਾਂ ਉਰੇ ਪਿਆ ਸੀ ਉਹ।
ਇਹ ਮੋਟਰਸਾਈਕਲ ਸੋਮੇ ਦਾ ਜਾਂ ਬੂਟੇ ਦਾ?
ਆ ਜਾਂਦੀ ਆ
ਯਾਰ, ਘੰਟਾ ਹੋ ਗਿਆ ਫੋਨ ਲਾ ਰਹੇ ਆ, ਐਂਬੂਲੈਂਸ
ਆ ਜਾਂਦੀ।
ਗੁਰਪਾਲ ਸਿੰਘ ਨਾਮ ਆਈ।
ਕਿੱਦਾਂ ਹੋਇਆ ਐਕਸੀਡੈਂਟ?
ਇਹ ਬਾਈ ਜੀ ਦੋ ਜਾਣੇ ਸੀਗੇ, ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕਣ ਆ ਰਹੇ ਸੀ। ਇਹ ਕੋਈ ਟਰੱਕ ਵਾਲਾ ਇਹਨਾਂ ਨੂੰ ਖਹਿ ਕੇ ਮਾਰ ਗਿਆ। ਟਰੱਕ ਵਾਲਾ ਰੁਕਿਆ ਹੈ ਨਹੀਂ, ਉਹ ਇੱਕ ਬਾਈ ਦੇ ਤਾਂ ਉੱਤੋਂ ਹੀ ਲੰਘ ਗਿਆ, ਇੱਕ ਬਾਈ ਸਾਈਡ ਤੋਂ ਗਿਰ ਗਿਆ ਸੀਗਾ। ਅਸੀਂ ਫੋਨ ਐਂਬੂਲੈਂਸ ਨੂੰ ਫੋਨ ਕੀਤਾ ਸੀਗਾ। ਐਂਬੂਲੈਂਸ ਪਹਿਲੀ ਗੱਲ ਤਾਂ ਜੀ ਉੱਤੋਂ ਉਹ ਜਿਹੜਾ ਜ਼ਖਮੀ ਬਾਈ ਸੀ ਉਹਨੂੰ ਮੌਕੇ ਤੇ ਇੱਥੋਂ ਮੋਟਰਸਾਈਕਲ ਤੇ ਲੈ ਗਏ, ਕਿਉਂਕਿ ਉਹ ਜ਼ਿਆਦਾ ਜ਼ਖਮੀ ਸੀਗਾ। ਇੱਕ ਦੀ ਔਨ the spot death ਹੋ ਗਈ। ਜਦੋਂ ਮੈਂ ਕਾਲ ਕੀਤੀ ਸੀ ਇਹਨਾਂ ਨੂੰ, ਮੈਂ ਪਹਿਲੇ ਹੀ ਕਿਹਾ ਸੀਗਾ ਬਾਈ ਇੱਕ ਡੈਥ ਹੋ ਗਈ ਪੂਰੀ, ਵੀ ਡੈਡ ਆ ਪੂਰਾ, ਇੱਕ ਜ਼ਖਮੀ ਆ, ਤਾਂ ਐਂਬੂਲੈਂਸ ਆਪਣੀ ਭੇਜ ਦਿਓ। ਤੇ ਹੁਣ ਬਾਈ ਆਇਆ ਐਂਬੂਲੈਂਸ ਲੈ ਕੇ।
ਬਾਈ ਉਹ ਜਿਹੜਾ ਐਕਸੀਡੈਂਟ ਮਗਰ ਕੋਈ ਗਿਆ ਸੀ ਗੱਡੀ ਵਾਲੇ ਦੇ?
ਨਹੀਂ ਨਹੀਂ, ਇਹ ਦੋ ਜਾਣੇ ਸੀਗੇ। ਹਾਂਜੀ।
ਵੱਜੀ ਫੇਟ ਵੱਜੀ ਹੈ, ਕੀ ਹੋਇਆ ਕੀ ਹੈ?
ਇਹ ਮੋਟਰਸਾਈਕਲ ਤੇ ਆਪਣੀ ਸਾਈਡ ਆ ਰਹੇ ਸੀਗੇ, ਕੋਈ ਟਰੱਕ ਵਾਲਾ ਆਇਆ ਵਾ, ਇਹਨਾਂ ਨੂੰ ਫੇਟ ਮਾਰ ਕੇ ਲੰਘ ਗਿਆ ਜੀ।
ਉਹ ਟਰੱਕ ਵਾਲਾ ਬੱਸ ਵਾਲਾ ਸੀਗਾ।
ਕੁਝ ਪਤਾ ਲੱਗਿਆ ਕਿ
ਟਰੱਕ ਵਾਲਾ ਸੀ।
ਟਰੱਕ ਵਾਲਾ ਸੀ?
ਹਾਂ, ਟਰ- ਟਰੱਕ ਵਾਲਾ ਸੀ।
ਕੁਝ ਪਤਾ ਲੱਗਿਆ ਕੌਣ ਹੈ ਬੰਦਾ?
ਨਹੀਂ ਨਹੀਂ, ਉਹ ਟਰੱਕ ਵਾਲਾ ਨਾਲ ਦੀ ਨਾਲ ਹੀ ਲੰਘ ਗਿਆ।
ਮੁੰਡੇ ਇਹ ਆਇਡੈਂਟੀਫਾਈ ਹੋਇਆ ਕੌਣ ਹੈ ਬੰਦਾ?
ਨਹੀਂ ਨਹੀਂ ਨਹੀਂ, ਇਹ ਲਲ- ਲਲਹੇੜੀ ਪਿੰਡ ਦੇ ਦੱਸੇ ਜਾਂਦੇ ਨੇ ਇਹ
ਇਹ ਸਲੌਦੀ ਪਿੰਡ ਦਾ ਸੋਮਾ ਬੰਦਾ, ਸੋਮਾ ਲ- ਸਲੌਦੀ।
ਮੇਰਾ ਨਾਮ ਵੀਰੇ ਰੂਬਲ ਆ ਜੀ। ਅਸੀਂ ਵੀਰੇ ਫਤਿਹਗੜ੍ਹ ਸਾਹਿਬ ਤੋਂ ਆਪਣੇ ਖੰਨੇ ਕੰਨੀ ਨੂੰ ਆ ਰਹੇ ਤੇ ਤੇ ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਵਾ, ਇਹ ਸਾਨੂੰ ਰਾਸਤੇ ਦੇ ਵਿੱਚ ਸਾਡੇ ਮੂਹਰੇ ਜਾ ਰਹੇ ਤੇ, ਯਾਨੀ ਕਿ ਉੱਪਰਲੀ ਸਾਈਡ ਤੇ ਉੱਪਰੋਂ ਚੜਨ ਲੱਗੇ ਸੀਗੇ ਕੱਟ ਤੋਂ, ਅਸੀਂ ਥੱਲੇ ਸੀਗੇ। ਇਹ ਜਦ ਉੱਪਰੋਂ ਚੜਨ ਲੱਗੇ, ਟਰੱਕ ਵਾਲਾ ਆ ਰਿਹਾ ਸੀਗਾ, ਟਰੱਕ ਵਾਲਾ ਬਹੁਤ ਤੇਜ਼ ਸੀਗਾ। ਉਹ ਟਰੱਕ ਵਾਲੇ ਨੇ ਫੇਟ ਮਾਰੀ ਹੈ ਤੇ ਉਹਨੇ ਰੋਕਿਆ ਵੀ ਹੈ ਨਹੀਂ ਗਾ ਟਰੱਕ ਇੱਕੋ ਲੱਤ, ਯਾਨੀ ਕਿ ਟਰੱਕ ਇਹਨਾਂ ਦਾ ਪਿਛਲਾ ਟਾਇਰ ਆ ਜਿਹੜਾ ਟਰੱਕ ਦਾ, ਉਹ ਇਹਨਾਂ ਦੇ ਉੱਤੇ ਚੜ ਗਿਆ ਸੀਗਾ। ਇਹ ਵੀਰੇ ਸਿੰਘਾਂ ਦੀ ਸਲੌਦੀ ਦੇ ਨੇ ਜੀ, ਆਪਣੇ ਗੋਹ ਕੋਲ ਪਿੰਡ ਆ। ਇਹਨਾਂ ਦਾ ਨਾਮ ਸੋਮਾ ਸਿੰਘ ਆ ਜੀ। ਹਾਂਜੀ, ਮੌਕੇ ਤੇ ਹੋ ਗਈ ਸੀਗੀ। ਇੱਕ ਨਾਲ ਸੀਗਾ ਜਿਹੜਾ ਬੰਦਾ, ਉਹਨਾਂ ਦੇ ਸਿਰ ਦੇ ਵਿੱਚ ਗੰਭੀਰ ਸੱਟ ਵੱਜੀ ਹੋਈ ਆ ਤੇ ਉਹ ਅੰਦਰ ਨੇ ਉਰੇ ਹਸਪਤਾਲ। ਇਹ ਨਹੀਂ ਜੀ ਪਤਾ, ਯਾਨੀ ਕਿ ਇਹ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਤੇ ਰੋਡ ਤੇ, ਮੇਨ ਰੋਡ ਤੇ। ਇਹ ਨਹੀਂ ਜੀ ਪਤਾ। ਹਾਂਜੀ।
ਹਾਂਜੀ ਵੀਰ ਜੀ, ਮੈਂ ਸ- ਹਰਮੇਸ਼ ਸਿੰਘ ਆ ਜੀ। ਮੈਂ ਸਿੰਘਾਂ ਸਲੌਦੀ ਪਿੰਡ ਦਾ ਸਰਪੰਚ ਆ ਜੀ। ਇਹ ਵੀਰ ਜੀ ਮੱਥਾ ਟੇਕ ਕੇ ਆ ਰਹੇ ਸੀ ਫਤਿਹਗੜ੍ਹ ਸਾਹਿਬ ਤੋਂ, ਆਉਂਦੇ ਆਉਂਦੇ ਅੱਗੇ ਆਪਣੀ ਜੰਡੀ ਮੰਦਰ ਦੇ ਸਾਹਮਣੇ ਐਕਸੀਡੈਂਟ ਹੋ ਗਿਆ। ਜਿਹੜੇ ਦੇ ਸਾਡੇ ਪਿੰਡ ਦੇ ਸੀਗੇ, ਉਹਨਾਂ ਤੋਂ ਟਰੱਕ ਲੰਘ ਗਿਆ। ਇੱਕ ਰਤਨਹੇੜੀ ਦੇ, ਲਲਹੇੜੀ ਦੇ ਸੀਗੇ ਬੰਦੇ, ਉਹ ਵਿਚਾਰੇ ਠੀਕ ਹੈ, ਉਹਨਾਂ ਦੇ ਸਿਰ 'ਚ ਸੱਟ ਲੱਗੀ ਤੇ ਹੁਣ ਸਿਵਲ ਹਸਪੀਟਲ ਦੇ ਵਿੱਚ ਆਈ।
ਇਹਦਾ ਸੋਮਾ ਸਿੰਘ ਕਹਿੰਦੇ ਨੇ ਸਾਡੇ ਪਿੰਡ ਦੇ ਨਾਂ, ਜਿਹੜੇ ਕੱਚਾ ਨਾਂ ਸੋਮਾ ਸਿੰਘ ਆ, ਪੱਕਾ ਨਾਂ ਨਹੀਂ ਪਤਾ ਜੀ ਇਹਨਾਂ ਦਾ। ਅਸੀਂ ਵੀ ਮੈਨੂੰ ਫੋਨ ਆਇਆ ਸੀ ਵੀ ਜੀ, ਮੈਂ ਹੁਣ ਜਦੇ ਭੱਜ ਕੇ ਆਇਆ ਫਟਾਫਟ। ਇਹ ਫਤਿਹਗੜ੍ਹ ਸਾਹਿਬ ਤੋਂ ਆਇਆ ਸੀ ਮੱਥਾ ਟੇਕ ਕੇ।
ਇਹ ਸਰ ਆਪਣੇ ਟਰੱਕ ਦੇ ਵਿੱਚ ਲੱਗਿਆ ਜੀ, ਮੋਟਰਸਾਈਕਲ ਤੇ ਆਉਂਦੇ ਸੀ, ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ ਦੋ ਬੰਦੇ। ਸੋਮਾ ਸਿੰਘ ਨਾਮ ਦਾ ਸੀਗਾ ਜੀ, ਆਪਣੇ ਸਿੰਘਾਂ ਦੀ ਸਲੌਦੀ ਪਿੰਡ ਦਾ। ਤੇ ਬਾਕੀ ਟਰੱਕ ਬਾਰੇ ਵੈਰੀਫਾਈ ਹਲੇ ਕਰ ਰਹੇ ਹਾਂ। ਹਾਂਜੀ, ਟਰੱਕ ਨਾਲ ਟੱਕਰ ਹੋ ਗਈ, ਇੱਕ ਬੰਦੇ ਦੀ ਡੈਥ ਹੋ ਗਈ ਜੀ, ਦੂਸਰਾ ਬੰਦਾ ਜੇਰੇ ਇਲਾਜ ਹੈ ਸਿਵਲ ਹਸਪੀਟਲ ਖੰਨਾ ਜੀ।